Good morning, dear students. ਮੈਂ ਮੈਡਮ ਪ੍ਰਦੀਪ। ਅੱਜ ਅਸੀਂ ਤੁਹਾਡੇ ਦੇ ਨਾਲ ਗੱਲ ਕਰਾਂਗੇ experiential learning ਬਾਰੇ, ਜਿਹੜਾ ਕਿ ਬੀਐਡ ਦੇ ਕੰਪਲਸਰੀ ਪੇਪਰ ਦਾ ਇੱਕ ਪਾਰਟ ਹੈ। ਉਸ ਦੇ ਵੱਖ-ਵੱਖ ਪੜਾਵਾਂ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਜਾਵੇਗੀ। ਅੱਜ ਸਾਡੇ ਨਾਲ ਮੌਜੂਦ ਨੇ ਪ੍ਰੋਫੈਸਰ ਜਸਪ੍ਰੀਤ ਕੌਰ। ਪ੍ਰੋਫੈਸਰ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਸਾਨੂੰ experiential learning ਦੇ ਮੀਨਿੰਗ ਬਾਰੇ ਦੱਸੋ।
Experiential learning ਹੈ ਜਿਹੜਾ ਬੀਐਡ ਦੇ ਸਮੈਸਟਰ ਵਨ ਦਾ ਕੰਪਲਸਰੀ ਸਬਜੈਕਟ ਹੈ। Experiential learning ਕੀ ਹੈ? ਐਕਸਪੀਰੀਅੰਸ ਬੇਸਡ learning ਹੈ। ਜੇ ਆਪਾਂ ਇਹਦਾ ਮੀਨਿੰਗ ਦਾ ਇੱਥੋਂ ਤੱਥ ਕੱਢੀਏ ਕਿ ਜਿਹੜਾ learning by doing, practical knowledge ਆ, ਜਿਹੜਾ ਅਸੀਂ ਹਰ ਇੱਕ ਚੀਜ਼ ਕਰਕੇ ਸਿੱਖਦੇ ਹਾਂ, ਐਕਟੀਵਿਟੀ ਬੇਸਡ, ਉਹਨੂੰ ਅਸੀਂ experiential learning ਕਹਿੰਦੇ ਹਾਂ। ਤੇ ਇਹ ਜਿਹੜੀ learning ਹੈ, ਇਹ ਲਾਈਫ ਲੌਂਗ learning ਹੁੰਦੀ ਹੈ। ਇਹ ਹਮੇਸ਼ਾ ਸਾਡੇ ਦਿਮਾਗ ਦੇ ਵਿੱਚ ਰਹਿੰਦੀ ਹੈ ਤੇ ਅਸੀਂ ਇਹਨੂੰ ਪ੍ਰੈਕਟੀਕਲੀ ਆਪਣੀ ਲਾਈਫ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਤੇ experiential learning ਦਾ ਫਿਊਚਰ ਦੇ ਵਿੱਚ ਕੰਮ ਆਉਣ ਵਾਲੀ learning ਆ ਤੇ ਇਸੀ ਕਰਕੇ ਇਹਨੂੰ ਬੀਐਡ ਦੇ ਕੋਰਸ ਦੇ ਵਿੱਚ ਜਿਹੜਾ ਇੱਕ ਪੇਪਰ ਦੇ ਵਿੱਚ ਲਾਇਆ ਗਿਆ, ਜਿਹਦੇ ਨਾਲ ਕਿ ਬੱਚਿਆਂ ਨੂੰ ਥਿਊਰੀ ਤੋਂ ਵੱਧ ਪ੍ਰੈਕਟੀਕਲ ਨੌਲੇਜ ਹੋ ਸਕੇ।
ਜੀ ਮੈਮ, ਕੀ ਤੁਸੀਂ ਸਾਨੂੰ experiential learning ਦੇ ਕਨਸੈਪਟ ਬਾਰੇ ਥੋੜਾ ਜਾਣਕਾਰੀ ਦੇ ਸਕਦੇ ਹੋ?
ਹਾਂਜੀ ਮੈਮ, ਜਿਹੜਾ experiential learning ਦਾ ਕਨਸੈਪਟ ਆ, ਸਭ ਤੋਂ ਪਹਿਲਾਂ ਐਰਿਸਟੋਟਲ ਨੇ ਤਿੰਨ ਸੌ ਪੰਜਾਹ B C E ਦੇ ਵਿੱਚ ਦਿੱਤਾ ਸੀ। ਉਹਨੇ ਕਿਹਾ ਸੀ, "From things we want to learn, we learn through doing them." ਇਹਦਾ ਮਤਲਬ ਇਹ ਹੈ ਕਿ ਜਿਹੜੀਆਂ ਚੀਜ਼ਾਂ ਅਸੀਂ ਸਿੱਖਣਾ ਚਾਹੁੰਦੇ ਹਾਂ, ਉਹਨਾਂ ਨੂੰ ਅਸੀਂ ਕਰਕੇ ਸਿੱਖ ਸਕਦੇ ਹਾਂ। ਜੇ ਅਸੀਂ ਕਹੀਏ ਕਿ ਅਸੀਂ teacher ਬਣਨਾ ਚਾਹੁੰਦੇ ਹਾਂ ਤੇ ਪਰ ਸਾਨੂੰ ਸਿਰਫ ਥਿਓਰੈਟੀਕਲ ਨੌਲੇਜ ਹੋਵੇ, ਅਸੀਂ ਪ੍ਰੈਕਟੀਕਲ ਨੌਲੇਜ ਨਾ ਹੋਵੇ ਸਾਨੂੰ, ਜਿਵੇਂ ਕਿ ਤੁਹਾਡਾ ਥਰਡ ਸਮੈਸਟਰ ਜਿਹੜਾ teaching ਪ੍ਰੈਕਟਿਸ ਦਾ, ਉਹ ਇਸੀ ਲਈ ਲਗਾਇਆ ਜਾਂਦਾ ਕਿ ਤੁਸੀਂ ਉੱਥੇ ਜਾ ਕੇ ਐਕਚੁਅਲ teaching ਕਰੋ ਤੇ ਤੁਹਾਨੂੰ ਉਹਦੀ ਪ੍ਰੈਕਟਿਸ ਹੋਵੇ, ਤਾਂ ਹੀ ਤੁਸੀਂ ਇੱਕ teacher ਬਣ ਸਕੋਗੇ। ਤਾਂ ਇਹਦਾ ਮਤਲਬ ਇਹ ਹੈ ਕਿ ਹਰ ਹਰ ਇੱਕ ਚੀਜ਼ ਅਸੀਂ ਕਰਕੇ ਸਿੱਖ ਸਕਦੇ ਹਾਂ। ਜੇ teacher ਵੀ ਬਣਨਾ ਤਾਂ ਉਹਦੀ teaching ਪ੍ਰੈਕਟਿਸ ਲਗਾ ਕੇ, ਉਹਦੀ ਇੰਟਰਨਸ਼ਿਪ ਲਗਾ ਕੇ, ਤੁਸੀਂ ਇੱਕ teacher ਦਾ ਤਜਰਬਾ ਲੈ ਕੇ ਤਾਂ ਹੀ ਇੱਕ ਅੱਛਾ teacher ਬਣੋਗੇ। ਤਾਂ ਡੀਏ ਕੋਲਬ ਨੇ ਜਿਹੜਾ ਇਹਦਾ ਕਨਸੈਪਟ ਹੈ, ਨਿਊ ਕਨਸੈਪਟ ਦਿੱਤਾ, ਜੋ ਮਾਡਰਨ experiential learning ਦੇ ਵਿੱਚ ਚੱਲ ਰਿਹਾ ਤੇ ਸਭ ਤੋਂ ਪਹਿਲਾਂ ਐਰਿਸਟੋਟਲ ਨੇ ਦਿੱਤਾ ਸੀ ਤੇ ਉਸੇ ਕਨਸੈਪਟ ਨੂੰ ਅੱਗੇ ਜਿਹੜਾ ਫਾਰਵਰਡ ਕੀਤਾ ਹੈ ਜੀ, ਡੀਏ ਕੋਲਬ ਨੇ ਕੀਤਾ ਹੈ।
ਓਕੇ, ਤੁਹਾਡੇ ਮੁਤਾਬਕ experiential ਜੋ learning ਹੈ, ਇਹ ਜ਼ਿਆਦਾ ਪ੍ਰੈਕਟੀਕਲ ਵਰਕ ਦੇ ਉੱਤੇ ਜ਼ੋਰ ਦਿੰਦੀ ਹੈ?
ਹਾਂਜੀ। ਹਾਂਜੀ।
ਜੀ, ਕੀ ਮੈਮ ਤੁਸੀਂ ਸਾਨੂੰ experiential learning ਦੀ ਡੈਫੀਨੇਸ਼ਨ ਦੱਸ ਸਕਦੇ ਹੋ?
ਹਾਂਜੀ, ਡੀਏ ਕੋਲਬ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਕਿਹਾ ਸੀ, "Experiential learning is a process that is created through knowledge is derived from the experience which we have done." We experience ਜਿਹੜੇ ਅਸੀਂ ਕਰਦੇ ਹਾਂ, ਜਿਹੜੇ ਐਕਸਪੀਰੀਅੰਸ ਦੇ ਥਰੂ ਅਸੀਂ ਸਿੱਖਦੇ ਹਾਂ, ਉਹ ਸਾਰੀਆਂ ਚੀਜ਼ਾਂ ਕੀ ਨੇ, experiential learning ਚ ਆਉਂਦੀਆਂ ਨੇ, ਕਿ ਹਰ ਇੱਕ ਜਿਹੜੀ ਨੌਲੇਜ ਆ ਸਾਨੂੰ ਆਉਂਦੀ ਆ, ਜਿਹੜੀ ਐਕਸਪੀਰੀਅੰਸ ਦੇ ਬੇਸ ਦੇ ਉੱਤੇ ਆਉਂਦੀ ਆ, ਨਾ ਕਿ ਥਿਓਰੈਟੀਕਲ ਨੌਲੇਜ ਨਾਲ।
Okay ma'am, what is the nature of experiential learning?
ਜਿਹੜਾ ਇਹਦਾ ਨੇਚਰ ਆ, ਉਹ ਹੈਗਾ ਜੀ ਡਿਫਰੈਂਟ ਆ ਪੁਰਾਣੀ ਜਿਹੜੀ education ਤੋਂ, ਆਪਣੀ learning ਤੋਂ। ਇਹ ਰੋਟ learning ਦੇ ਉੱਤੇ ਜ਼ੋਰ ਨਹੀਂ ਦਿੱਤਾ ਜਾਂਦਾ। ਇਹਦੇ ਨੇਚਰ ਦੇ ਵਿੱਚ ਪ੍ਰੈਕਟੀਕਲ ਜਿਹੜੀ ਨੌਲੇਜ ਆ, ਉਹਦੇ ਉੱਤੇ ਜ਼ੋਰ ਦਿੱਤਾ ਜਾਂਦਾ। ਜਿਹੜੀ ਥਿਊਰੀ ਆ, ਉਹਨੂੰ ਪ੍ਰੈਕਟੀਕਲ ਨਾਲ ਆਪਾਂ ਜੋੜ ਦਿੰਨੇ ਆ, ਤਾਂ ਕਿ ਥਿਓਰੈਟੀਕਲ ਨੌਲੇਜ ਨਹੀਂ, ਸਾਨੂੰ ਪ੍ਰੈਕਟੀਕਲ ਨੌਲੇਜ ਆਵੇ। ਜੇ ਅਸੀਂ ਕੋਈ ਬੱਚਾ ਆਈਟੀਆਈ ਕਰ ਰਿਹਾ ਜੀ ਪਲੰਬਰ ਦੀ, ਉਹਨੂੰ ਥਿਓਰੈਟੀਕਲ ਨੌਲੇਜ ਤਾਂ ਬਹੁਤ ਹੈ, ਪਰ ਉਹਨੂੰ ਐਕਚੁਅਲ ਦੇ ਵਿੱਚ ਇਹ ਨਹੀਂ ਪਤਾ ਕਿ ਅਸੀਂ ਨੇ ਪਲੰਬਰ ਦਾ ਜਿਹੜਾ ਕੰਮ ਆ, ਉਹ ਕਿਵੇਂ ਕਰਨਾ ਹੈ। ਤਾਂ ਜਦੋਂ ਵੀ ਕੋਈ ਉਹਦੇ ਸਾਹਮਣੇ ਕੰਮ ਕਰਨ ਦੀ ਸਿਚੁਏਸ਼ਨ ਆਏਗੀ, ਤਾਂ ਉਹ ਨਹੀਂ ਕਰ ਪਾਏਗਾ। ਤਾਂ ਇਸ ਲਈ ਇਹਦੇ ਵਿੱਚ ਜਿਹੜਾ ਹੈਗਾ, ਇਹਦਾ ਨੇਚਰ ਉਹ ਹੈਗਾ ਪ੍ਰੈਕਟੀਕਲ ਆ, ਕਿ ਹਰ ਇੱਕ ਚੀਜ਼ learning by doing, activity based, field trip ਦੇ ਥਰੂ, ਐਕਸਕਰਸ਼ਨ ਦੇ ਥਰੂ ਅਸੀਂ ਸਿਖਾਉਂਦੇ ਹਾਂ ਜੀ ਇਹਦੇ ਵਿੱਚ।
ਜੀ ਮੈਮ, ਅਸੀਂ ਕਿਹੜੀਆਂ-ਕਿਹੜੀਆਂ ਸਕਿੱਲਸ ਨੇ ਜਿਹੜੀਆਂ ਡਿਵੈਲਪ ਕਰ ਸਕਦੇ ਹਾਂ ਬਾय ਦਾ experiential learning?
Experiential learning ਦੇ ਨਾਲ ਅਸੀਂ ਚਾਰ ਸਕਿੱਲਸ ਡਿਵੈਲਪ ਕਰ ਸਕਦੇ ਹਾਂ, ਜਿਨ੍ਹਾਂ ਨੂੰ ਅਸੀਂ ਫੋਰ ਸੀ ਕਹਿੰਦੇ ਹਾਂ: collaboration, critical thinking, creative thinking and communication skills। ਇਹ ਚਾਰ ਚੀਜ਼ਾਂ ਕਿਵੇਂ ਡਿਵੈਲਪ ਹੁੰਦੀਆਂ ਨੇ ਜੀ? ਜਦੋਂ ਅਸੀਂ ਐਕਸਪੀਰੀਅੰਸ ਬੇਸਡ ਕੰਮ ਕਰਦੇ ਹਾਂ, ਐਕਟੀਵਿਟੀ ਬੇਸਡ ਕੰਮ ਕਰਦੇ ਹਾਂ, ਤਾਂ ਉਦੋਂ ਸਾਡਾ ਜਿਹੜਾ teacher ਆ, ਸਾਨੂੰ ਕਲਾਸ ਦੇ ਵਿੱਚ ਗਰੁੱਪ ਦੇ ਵਿੱਚ ਡਿਵਾਈਡ ਕਰ ਦਿੰਦਾ। ਜਦੋਂ ਚਾਰ ਤੋਂ ਪੰਜ ਬੱਚੇ ਜਾਂ ਇਸ ਤੋਂ ਜ਼ਿਆਦਾ ਬੱਚੇ ਇੱਕ ਗਰੁੱਪ 'ਚ ਕੰਮ ਕਰਦੇ ਆ, ਤਾਂ ਉਹ ਇਕੱਠੇ ਕੰਮ ਕਰਨਾ ਸਿੱਖ ਜਾਂਦੇ ਨੇ। ਕੋਲੈਬੋਰੇਸ਼ਨ ਹੁੰਦੀ ਆ ਉਹਨਾਂ ਦੀ, ਸਾਰਿਆਂ ਦੀ ਆਪਣੀ ਆਪਣੀ ਸਲਾਹ ਹੁੰਦੀ ਹੈ ਤੇ ਇਕੱਠੇ ਰਲ ਕੇ ਉਹ ਕੰਮ ਕਰਦੇ ਨੇ। ਤੇ ਇਸ ਦੇ ਨਾਲ ਜਿਹੜੀ ਕ੍ਰੀਏਟੀਵਿਟੀ ਆ, ਉਹ ਵੀ ਸਾਹਮਣੇ ਆਉਂਦੀ ਹੈ, ਕਿਉਂਕਿ ਸਾਰੇ ਆਪਣੀ ਆਪਣੀ ਜਿਹੜੀ ਓਰੀਜਨੈਲਿਟੀ ਆ, ਕ੍ਰੀਏਟਿਵਨੈਸ ਆ, ਉਹ ਸਾਹਮਣੇ ਲਿਆਉਣਗੇ। ਜਦੋਂ ਉਹਨਾਂ ਨੂੰ ਕੋਈ ਵਰਕ ਕਰਨ ਲਈ ਦਿੱਤਾ ਗਿਆ, ਤਾਂ ਉਹ ਆਪਣਾ ਮਾਈਂਡ ਯੂਜ਼ ਕਰਨਗੇ ਤੇ ਕ੍ਰੀਏਟੀਵਿਟੀ ਉਹਨਾਂ ਦੀ ਸਾਹਮਣੇ ਆਏਗੀ। ਕਮਿਊਨੀਕੇਸ਼ਨ ਸਕਿੱਲਸ ਕੀ ਆ ਕਿ ਜਿਹੜਾ ਕੰਮ ਉਹਨਾਂ ਨੂੰ ਕਰਨ ਲਈ ਦਿੱਤਾ, ਫਿਰ ਉਹਨੂੰ ਐਕਸਪਲੇਨ ਕਰਨਾ ਉਹਨਾਂ ਨੇ teacher ਨੂੰ, ਤਾਂ ਉਹ ਅੱਛੀ ਤਰੀਕੇ ਨਾਲ ਕਮਿਊਨੀਕੇਟ ਕਰਨਗੇ ਤਾਂ ਹੀ ਉਹਨੂੰ ਐਕਸਪਲੇਨ ਕਰ ਸਕਣਗੇ। ਪਹਿਲਾਂ ਤਾਂ ਉਹ ਆਪਸ ਦੇ ਵਿੱਚ ਕਮਿਊਨੀਕੇਸ਼ਨ ਕਰਨਗੇ, ਫਿਰ ਬਾਅਦ ਦੇ ਵਿੱਚ ਉਹਨਾਂ ਨੇ teacher ਨੂੰ ਰਿਜ਼ਲਟ ਦੱਸਣੇ ਨੇ, ਤਾਂ ਸਾਰੀ ਕਲਾਸ ਦੇ ਸਾਹਮਣੇ ਕਮਿਊਨੀਕੇਟ ਕਰਨਾ, ਜਿਹਦੇ ਨਾਲ ਉਹਨਾਂ ਦੀਆਂ ਕਮਿਊਨੀਕੇਸ਼ਨ ਸਕਿੱਲਸ ਨੇ ਜਿਹੜੀਆਂ, ਉਹ ਡਿਵੈਲਪ ਹੁੰਦੀਆਂ ਨੇ। ਤੇ ਇਸ ਦੇ ਨਾਲ ਕ੍ਰਿਟੀਕਲ ਥਿੰਕਿੰਗ ਸਕਿੱਲਸ ਆ, ਉਹ ਵੀ ਡਿਵੈਲਪ ਹੁੰਦੀਆਂ ਨੇ। ਉਹ ਕਿਵੇਂ ਹੁੰਦੀਆਂ ਨੇ ਕਿ ਜਦੋਂ ਉਹ ਇੱਕ ਐਕਟੀਵਿਟੀ ਕਰ ਰਹੇ ਨੇ, ਕੋਈ ਪ੍ਰੋਜੈਕਟ ਕਰ ਰਹੇ ਆ ਜਾਂ ਕੋਈ ਐਕਸਪੈਰੀਮੈਂਟ ਕਰ ਰਹੇ ਨੇ, ਉਹਦੇ ਦੌਰਾਨ ਉਹਨਾਂ ਨੂੰ ਧਿਆਨ ਨਾਲ ਲੌਜੀਕਲੀ ਸੋਚ ਕੇ ਜਿਹੜਾ ਹੈਗਾ ਵੀ ਇਹਨੂੰ ਕਿਵੇਂ ਪਰਫਾਰਮ ਕਰਨਾ, ਉਹ ਕਰਨਗੇ। ਕਈ ਵਾਰ ਕੀ ਹੁੰਦਾ, ਕਈ ਚੀਜ਼ਾਂ ਐਵੇਂ ਹੁੰਦੀਆਂ ਕਿ ਸੇਫ ਜਿਹੜੀਆਂ ਨਹੀਂ ਹੁੰਦੀਆਂ, ਉਹਨੂੰ ਆਪਾਂ ਧਿਆਨ ਨਾਲ ਦੇਖ ਕੇ ਹੀ ਸੇਫਲੀ ਕਰਨਾ ਹੁੰਦਾ, ਤਾਂ ਉਹ ਸਾਰੇ ਜਿਹੜੇ ਡਿਸੀਜਨ ਨੇ ਆਪਣੇ ਮਾਈਂਡ ਦੇ ਨਾਲ ਲੈਣਗੇ। ਤੇ ਇਹ ਚਾਰ ਚੀਜ਼ਾਂ ਨੇ ਜਿਹੜੀਆਂ experiential learning ਦੇ ਨਾਲ ਡਿਵੈਲਪ ਹੁੰਦੀਆਂ ਨੇ।
ਜੀ ਮੈਮ, experiential learning ਦੀ ਕੀ ਇੰਪੋਰਟੈਂਸ ਹੈ?
Experiential learning ਦੀ ਬਹੁਤ ਜ਼ਿਆਦਾ ਇੰਪੋਰਟੈਂਸ ਆ। ਇਹ ਕੀ ਆ, ਬੱਚਿਆਂ ਨੂੰ ਐਕਟਿਵਲੀ ਇਨਵੋਲਵ ਕਰਦੀ ਆ ਤੇ ਫਿਊਚਰ ਦੇ ਵਿੱਚ ਕੰਮ ਆਉਣ ਵਾਲੀ ਆ ਜਿਹੜੀ ਆਪਣੀ ਹੈਗੀ ਆ education ਆ। ਇਸ ਦੇ ਨਾਲ ਕੀ ਆ ਕਿ ਬੱਚਾ ਪਰਫੈਕਟ ਹੋ ਜਾਂਦਾ ਤੇ ਉਹਦੇ ਵਿੱਚ ਜੌਬ ਓਰੀਐਂਟਡ ਸਕਿੱਲਸ ਨੇ ਜ਼ਿਆਦਾ ਡਿਵੈਲਪ ਹੋ ਜਾਂਦੀਆਂ ਨੇ। ਉਹਨੂੰ ਜਿਹੜੇ ਜੌਬ ਦੇ ਚਾਂਸਸ ਜ਼ਿਆਦਾ ਮਿਲ ਜਾਂਦੇ ਆ, ਕਿਉਂਕਿ ਪ੍ਰੈਕਟੀਕਲ ਨੌਲੇਜ ਹੋਣੀ ਜ਼ਿਆਦਾ ਜ਼ਰੂਰੀ ਆ ਥਿਓਰੈਟੀਕਲ ਨੌਲੇਜ ਨਾਲੋਂ। ਜਿਵੇਂ ਕਿ ਕਹਿੰਦੇ ਆ ਕਿ ਬੀਐਡ ਤਾਂ ਕੀਤੀ ਪਰ ਸਾਨੂੰ ਜੌਬ ਨਹੀਂ ਮਿਲੀ, ਉਹਦਾ ਮਤਲਬ ਇਹ ਹੈ ਕਿ ਤੁਹਾਡੇ ਵਿੱਚ ਉਹ ਸਕਿੱਲ ਡਿਵੈਲਪ ਨਹੀਂ ਹੋਈ। ਜੇ ਤੁਹਾਡੇ 'ਚ ਉਹ ਸਕਿੱਲ ਡਿਵੈਲਪ ਹੋ ਜਾਂਦੀ, ਤਾਂ ਤੁਹਾਨੂੰ ਇੱਕ ਵਧੀਆ ਓਪਰਚੁਨਿਟੀ ਮਿਲ ਜਾਣੀ ਸੀ। ਤਾਂ ਇਹਦਾ ਜਿਹੜੀ ਇੰਪੋਰਟੈਂਸ ਇਹ ਹੈ ਕਿ ਇਹ ਸਾਨੂੰ ਫਿਊਚਰ ਦੇ ਵਿੱਚ ਜੌਬ ਓਰੀਐਂਟੇਸ਼ਨ ਜਿਹੜੀ ਸਕਿੱਲ ਡਿਵੈਲਪ ਹੁੰਦੀ ਹੈ ਇਹਦੇ ਨਾਲ, ਤੇ ਲਾਈਫ ਲੌਂਗ learning ਹੁੰਦੀ ਹੈ ਜਿਹੜੀ ਹਮੇਸ਼ਾ ਸਾਡੀ ਲਾਈਫ ਦੇ ਵਿੱਚ ਚੱਲਦੀ ਰਹਿੰਦੀ ਹੈ, ਜਿਹਦੇ ਨਾਲ ਚੱਲਦੇ ਚੱਲਦੇ ਅਸੀਂ ਇੱਕ ਵਧੀਆ ਜਿਹੜੇ ਜ਼ਿੰਦਗੀ ਜੀ ਸਕਦੇ ਹਾਂ, ਇੱਕ ਚੰਗਾ ਸਿਟੀਜ਼ਨ ਬਣ ਸਕਦੇ ਹਾਂ। ਬੱਚਿਆਂ ਦੇ ਵਿੱਚ creative thinking, critical thinking, problem solving skills, ਇੱਦਾਂ ਦੀਆਂ ਸਕਿੱਲਸ ਨੇ, ਇਮੋਸ਼ਨਲ ਇੰਟੈਲੀਜੈਂਸ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਡਿਵੈਲਪ ਹੁੰਦੀਆਂ ਨੇ ਜੀ।
ਜੀ ਮੈਮ, ਕੀ ਤੁਸੀਂ ਸਾਨੂੰ ਆਬਜੈਕਟਿਵਸ ਆਫ experiential learning ਬਾਰੇ ਦੱਸ ਸਕਦੇ ਹੋ?
ਹਾਂਜੀ, ਇਹਦਾ ਆਬਜੈਕਟਿਵ ਹੈ ਕਿ ਬੱਚੇ ਨੂੰ ਐਕਟਿਵਲੀ ਇਨਵੋਲਵ ਕਰਨਾ, ਉਹਦੀ ਆਲ ਰਾਊਂਡ ਡਿਵੈਲਪਮੈਂਟ ਕਰਨੀ ਹੈ, ਫਿਜ਼ੀਕਲੀ, ਇਮੋਸ਼ਨਲੀ, ਸੋਸ਼ਲੀ, ਤੇ ਉਹਨੂੰ ਉਹਦੇ ਜਿਹੜਾ ਹੈਗਾ ਮੈਂਟਲ ਸਾਰੀ ਗਰੋਥ ਹੋਣੀ ਚਾਹੀਦੀ ਹੈ। ਮੈਂਟਲ ਗਰੋਥ, ਫਿਜ਼ੀਕਲ ਇਨਵੋਲਵਮੈਂਟ, ਜਦੋਂ ਤੁਸੀਂ ਐਕਟੀਵਿਟੀ ਬੇਸਡ ਉਹਨੂੰ ਸਿਖਾ ਰਹੇ ਹੋ ਤਾਂ ਉਹਦੇ ਵਿੱਚ ਉਹਦੀ ਐਕਟੀਵਿਟੀ ਵੀ ਹੋ ਰਹੀ ਹੈ ਤੇ ਨਾਲ ਨਾਲ ਉਹ ਆਪਣਾ ਮਾਈਂਡ ਵੀ ਯੂਜ਼ ਕਰ ਰਿਹਾ ਤੇ ਉਹ ਇਮੋਸ਼ਨਲੀ ਵੀ ਸਟਰੋਂਗ ਹੋਏਗਾ ਕਿਉਂਕਿ ਉਹ ਗਰੁੱਪ ਦੇ ਵਿੱਚ ਕੰਮ ਕਰ ਰਿਹਾ, ਤੇ ਨਾਲ ਨਾਲ ਸੋਸ਼ਲ ਵੀ ਹੋਏਗਾ ਕਿਉਂਕਿ ਉਹਨੂੰ ਇੱਕ ਦੂਜੇ ਨਾਲ ਸ਼ੇਅਰਿੰਗ ਕਰਨੀ, ਇੱਕ ਦੂਜੇ ਦੀ ਕੇਅਰਿੰਗ ਕਰਨੀ, ਉਹ ਸਾਰੀਆਂ ਚੀਜ਼ਾਂ ਉਹ ਸਿੱਖੇਗਾ। ਤੇ ਇਹ ਸਾਰੀਆਂ ਚੀਜ਼ਾਂ ਦੇ ਨਾਲ ਹੀ ਉਹਦੀ ਜਿਹੜੀ ਹੈਗੀ ਆਲ ਰਾਊਂਡ ਡਿਵੈਲਪਮੈਂਟ ਹੋਏਗੀ, ਉਹਦੀ ਐਕਟਿਵ ਪਾਰਟਿਸਪੇਸ਼ਨ ਹੋਏਗੀ। ਜਦੋਂ ਉਹ ਐਕਟਿਵ ਪਾਰਟਿਸਪੇਸ਼ਨ ਕਰੇਗਾ ਤਾਂ ਉਹ ਜਿਹੜਾ ਵੀ ਕੁਝ ਸਿੱਖੇਗਾ ਉਹ ਉਹਦੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਆਏਗਾ, ਜਿਹਨੂੰ ਉਹ ਰੀਅਲ ਲਾਈਫ ਸਿਚੁਏਸ਼ਨ ਦੇ ਵਿੱਚ ਕੀ ਆ ਯੂਜ਼ ਕਰ ਸਕਦਾ ਹੈ। ਤੇ ਅਸੀਂ ਨਾਲ ਨਾਲ ਉਹਨੂੰ ਸੇਫ ਐਨਵਾਇਰਮੈਂਟ ਵੀ ਪ੍ਰੋਵਾਈਡ ਕਰਨਾ ਹੈ। ਬੱਚੇ ਨੂੰ ਜੇ ਅਸੀਂ ਕਹਿੰਦੇ ਆ ਕਿ ਅਸੀਂ ਕੁਕਿੰਗ ਸਿਖਾਣੀ ਆ, ਇੱਕ ਕੁਕਿੰਗ ਦਾ ਸਬਜੈਕਟ ਲਗਾਤਾ, ਪਰ ਅਸੀਂ ਛੋਟੇ ਬੱਚਿਆਂ ਨੂੰ ਕੁਕਿੰਗ ਵਿਦਆਊਟ ਫਾਇਰ ਸਿਖਾਵਾਂਗੇ। ਉਹਨਾਂ ਨੂੰ ਅਸੀਂ ਸੇਫ ਐਨਵਾਇਰਮੈਂਟ ਵੀ ਦੇਣਾ। ਇਹ ਨਹੀਂ ਹੈਗਾ ਕਿ ਉਹਨਾਂ ਬੱਚਿਆਂ ਨੂੰ ਅਸੀਂ ਸਿੱਧਾ ਹੀ ਜਾ ਕੇ ਗੈਸ ਦੇ ਉੱਤੇ ਵੱਡਾ ਡੀਪ ਫਰਾਈ ਕਰਨ ਨੂੰ ਕਹਿਤਾ, ਬੱਚੇ ਸਿਰਫ ਫੋਰਥ ਫਿਫਥ ਕਲਾਸ ਦੇ ਨੇ, ਤਾਂ ਅਕੋਰਡਿੰਗ ਟੂ ਮੈਂਟਲ ਏਜ, ਉਹਨਾਂ ਦੀ ਗਰੋਥ ਦੇ ਅਕੋਰਡਿੰਗਲੀ ਹੀ ਆਪਾਂ ਉਹਨਾਂ ਨੂੰ ਕੰਮ ਕਰਾਵਾਂਗੇ ਤੇ ਸੇਫ ਐਨਵਾਇਰਮੈਂਟ ਪ੍ਰੋਵਾਈਡ ਕਰਾਂਗੇ।
ਜੀ ਮੈਮ, ਥੋੜਾ ਸਾਨੂੰ ਹੁਣ ਤੁਸੀਂ ਪ੍ਰਿੰਸੀਪਲ ਆਫ experiential learning ਦੇ ਬਾਰੇ ਚ ਦੱਸੋ।
ਜਿਹੜੇ ਪ੍ਰਿੰਸੀਪਲਸ ਨੇ, ਇਹਦਾ ਇਹ ਆ ਕਿ ਮੇਨਲੀ ਅਸੀਂ ਇਹ ਮੰਨ ਕੇ ਚੱਲਦੇ ਹਾਂ, ਜਿਹੜੇ ਜਨਰਲ ਪ੍ਰਿੰਸੀਪਲਸ ਆ, ਬੱਚਿਆਂ ਦੀ ਕ੍ਰੀਏਟਿਵ ਥਿੰਕਿੰਗ ਹੈ ਜਿਹੜੀ ਡਿਵੈਲਪ ਕਰਨੀ ਆ ਅਸੀਂ ਨੇ, ਬੱਚਿਆਂ ਨੂੰ ਐਕਟਿਵਲੀ ਇਨਵੋਲਵ ਕਰਨਾ, ਐਕਟਿਵ ਪਾਰਟਿਸਪੇਸ਼ਨ ਕਰਾਉਣੀ ਆ, ਉਹਨਾਂ ਦੀ ਜਿਹੜੇ ਐਕਸਪੀਰੀਅੰਸ ਨੇ ਉਹ ਉਹਨਾਂ ਦੇ ਐਕਸਪ੍ਰੈਸ਼ਨ ਦੇ ਵਿੱਚ ਆਉਣ, learning ਬਾਈ ਡੂਇੰਗ ਦੇ ਥਰੂ ਉਹ ਸਿੱਖਣ, ਐਕਟਿਵਲੀ ਇਨਵੋਲਵ ਹੋਣ। ਤੇ ਜਿਹੜੇ ਸਟੂਡੈਂਟਸ ਦੀ ਜਿਹੜੇ ਲਈ ਪ੍ਰਿੰਸੀਪਲਸ ਨੇ ਉਹ ਇਹ ਨੇ ਕਿ ਸਟੂਡੈਂਟਸ ਨੂੰ ਜੌਬ ਓਰੀਐਂਟਡ ਹੈ ਜਿਹੜਾ ਸਾਰਾ ਕੁਝ ਸਿੱਖਿਆ ਜਾਂਦਾ, ਫਿਊਚਰ ਦੇ ਵਿੱਚ ਉਹਨਾਂ ਦੇ ਕੰਮ ਆਉਂਦਾ। ਤੇ ਬੇਸਿਕਲੀ ਕੀ ਆ ਕਿ ਸਟੂਡੈਂਟਸ ਦੀ ਜਿਹੜੀ ਲਾਈਫ ਲੌਂਗ learning ਇਹ ਹੋ ਜਾਂਦੀ ਹੈ ਤੇ ਉਹਨਾਂ ਨੂੰ ਕਦੇ ਨਹੀਂ ਭੁੱਲਦੀ, ਜਿਹੜੀ ਹਮੇਸ਼ਾ ਹੀ ਉਹਨਾਂ ਦੇ ਕੰਮ ਆਉਂਦੀ ਆ। ਤੇ ਇਹ ਜਿਹੜੇ ਸਿਧਾਂਤ ਆ ਅਸੀਂ ਲੈ ਕੇ ਚੱਲਦੇ ਹਾਂ ਬੱਚਿਆਂ ਦੇ ਲਈ। ਤੇ ਜਿਹੜੇ ਟੀਚਰਸ ਦੇ ਲਈ ਪ੍ਰਿੰਸੀਪਲਸ ਨੇ ਉਹ ਇਹ ਨੇ ਕਿ ਟੀਚਰਸ ਵੀ ਐਕਟਿਵਲੀ ਇਨਵੋਲਵ ਹੋਣ, ਉਹਨਾਂ ਨੂੰ ਕੰਡਿਊਸਿਵ ਐਨਵਾਇਰਮੈਂਟ ਪ੍ਰਦਾਨ ਕਰਨ, ਬੱਚਿਆਂ ਨੂੰ ਫੈਸਿਲਿਟੀਜ਼ ਪ੍ਰੋਵਾਈਡ ਕਰਨ, ਤੇ ਨਾਲ ਦੀ ਨਾਲ ਹੀ ਬੱਚਿਆਂ ਦੇ ਲਈ ਜਿਹੜਾ ਸੇਫ ਐਨਵਾਇਰਮੈਂਟ ਤੇ ਕੰਡਿਊਸਿਵ ਐਨਵਾਇਰਮੈਂਟ ਆ ਉਹਦੇ ਵਿੱਚ teacher ਆਪ ਵੀ ਇਨਵੋਲਵ ਹੋਵੇ ਤੇ ਨਾਲ ਹੀ ਜਿਹੜੀ ਆਰਗੇਨਾਈਜੇਸ਼ਨ ਆ ਉਹ ਵੀ ਇਨਵੋਲਵ ਹੋਵੇ, ਤਾਂ ਕਿ ਬੱਚੇ ਸੇਫ ਫੀਲ ਕਰਨ ਤੇ ਵਧੀਆ ਸਿੱਖਣ। ਜੇ teacher ਵਿੱਚ ਇਨਵੋਲਵ ਹੋਏਗਾ ਤਾਂ ਬੱਚਿਆਂ ਦੀ ਜਿਹੜੀ ਹੈਗੀ ਆ ਜ਼ਿਆਦਾ ਇਹ ਜਿਹੜੀ ਡਿਵੈਲਪਮੈਂਟ ਹੋਏਗੀ ਤੇ ਉਹ ਜ਼ਿਆਦਾ ਸਿੱਖ ਸਕਣਗੇ, ਉਹ ਇਮੋਸ਼ਨਲੀ ਤੇ ਸੋਸ਼ਲੀ ਵੀ ਜ਼ਿਆਦਾ ਸਟਰੋਂਗ ਹੋਣਗੇ।
ਜੀ ਮੈਮ, ਥੋੜਾ ਸਾਨੂੰ ਤੁਸੀਂ ਪ੍ਰੋਸੈਸ ਆਫ experiential learning ਬਾਰੇ ਜਾਣਕਾਰੀ ਦੇਣਾ ਚਾਹੋਗੇ?
ਹਾਂਜੀ, ਜਿਹੜਾ ਇਹਦਾ ਪ੍ਰੋਸੈਸ ਆ ਉਹ ਡੀਏ ਕੋਲਬ ਨੇ ਦਿੱਤਾ। ਡੀਏ ਕੋਲਬ ਇਹਦਾ ਨਿਊ ਜਿਹੜੀ experiential learning ਦੀ ਥਿਊਰੀ ਆ, ਉਹਦੇ ਵਿੱਚ ਇਹਨਾਂ ਦਾ ਮੇਨ ਰੋਲ ਆ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਕੰਕਰੀਟ ਜਿਹੜੀ ਆਬਜ਼ਰਵੇਸ਼ਨ ਆਪਣੀ ਆ ਜਾਂਦੀ ਹੈ, ਕੰਕਰੀਟ ਐਕਸਪੀਰੀਅੰਸ। ਕੰਕਰੀਟ ਐਕਸਪੀਰੀਅੰਸ ਕੀ ਹੈ ਕਿ ਜਿਹੜੀ ਚੀਜ਼ ਤੁਸੀਂ ਸਿੱਖਣਾ ਚਾਹੁੰਦੇ ਹੋ, ਉਹਦੇ ਬਾਰੇ ਤੁਹਾਨੂੰ ਰੂਲਸ ਤੇ ਰੈਗੂਲੇਸ਼ਨਸ ਆ ਜਿਹੜੇ ਤੁਹਾਡੇ ਜਿਹੜਾ ਤੁਹਾਨੂੰ ਸਿਖਾ ਰਿਹਾ ਉਹ ਦੱਸ ਦਿੰਦਾ। ਜਿਵੇਂ ਕਿ ਤੁਸੀਂ ਕਾਰ ਜਾਂ ਬਾਈਕ ਚਲਾਉਣਾ ਸਿੱਖਣਾ ਚਾਹੁੰਦੇ ਹੋ, ਤੁਹਾਨੂੰ ਉਹਦੀ ਕੰਕਰੀਟ ਐਕਸਪੀਰੀਅੰਸ ਕਾਰ ਜਾਂ ਬਾਈਕ ਨੂੰ ਕੋਲ ਖੜਾ ਕੇ ਤੁਹਾਨੂੰ ਦੱਸਦਾ ਕਿ ਆ ਇਹਦਾ ਗੇਅਰ ਆ, ਇਹ ਕਲੱਚ ਆ, ਇੱਥੋਂ ਤੁਸੀਂ ਬ੍ਰੇਕ ਲਗਾਣੀ ਆ, ਇੱਥੋਂ ਸਪੀਡ ਅਪ ਕਰਨੀ ਆ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਦੇ ਆ, ਉਹ ਤੁਹਾਡਾ ਕੰਕਰੀਟ ਐਕਸਪੀਰੀਅੰਸ ਹੋ ਗਿਆ। ਹੁਣ ਉਸ ਤੋਂ ਬਾਅਦ ਜਿਹੜਾ ਤੁਹਾਡਾ ਹੈਗਾ ਜੀ, ਉਹ ਹੈਗਾ ਜੀ ਰਿਕੋਗਨਾਈਜ਼ਿੰਗ ਐਕਸਪੀਰੀਅੰਸ ਹੈ। ਹੁਣ ਰਿਕੋਗਨਾਈਜ਼ ਕੀ ਕਰੋਗੇ? ਤੁਹਾਨੂੰ ਇੱਕ ਵਾਰ ਸਾਰਾ ਕੁਝ ਦੱਸਤਾ, ਹੁਣ ਤੁਸੀਂ ਉਹਨੂੰ ਮਾਈਂਡ ਦੇ ਵਿੱਚ ਯਾਦ ਕਰੋਗੇ, ਅੰਡਰਸਟੈਂਡ ਕਰੋਗੇ। ਜਦੋਂ ਤੁਸੀਂ ਆਪ ਦੁਬਾਰਾ ਕਾਰ ਜਾਂ ਬਾਈਕ ਨੂੰ ਚਲਾਉਣ ਲਈ ਰਾਈਡ ਕਰਨਾ ਸ਼ੁਰੂ ਕਰੋਗੇ, ਤਾਂ ਤੁਸੀਂ ਸਾਰੀਆਂ ਚੀਜ਼ਾਂ ਨੂੰ ਰਿਮਾਈਂਡ ਕਰੋਗੇ ਕਿ ਕਿਹੜੀ ਚੀਜ਼ ਇਹ ਕਲੱਚ ਆ, ਕਿਹੜਾ ਬ੍ਰੇਕ ਆ, ਕਿੱਥੋਂ ਸਪੀਡ ਅਪ ਕਰਨੀ ਆ, ਕਿਵੇਂ ਬੈਲੈਂਸ ਬਣਾਉਣਾ, ਤਾਂ ਸਾਰੀਆਂ ਚੀਜ਼ਾਂ ਤੁਸੀਂ ਰਿਮਾਈਂਡ ਕਰੋਗੇ। ਫਿਰ ਥਰਡ ਪ੍ਰੋਸੈਸ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ, ਜਿਹੜਾ ਥਰਡ ਇਹਦੀ ਸਟੇਜ ਆ, ਉਹਦੇ ਵਿੱਚ ਅਸੀਂ ਕਨਸੈਪਚੁਅਲਾਈਜੇਸ਼ਨ ਕਰਦੇ ਹਾਂ, ਅਬਸਟ੍ਰੈਕਟ ਕਨਸੈਪਚੁਅਲਾਈਜੇਸ਼ਨ। ਉਹਦੇ ਵਿੱਚ ਕੀ ਹੈ, ਹੁਣ ਤੁਸੀਂ ਇੱਕ ਵਾਰ ਰਿਮਾਈਂਡ ਕਰ ਲਿਆ, ਇੱਕ ਵਾਰ ਤੁਹਾਨੂੰ ਦੱਸਤਾ ਸਾਰਾ ਕੁਝ, ਤਾਂ ਤੁਸੀਂ ਉਹ ਸਾਰੀਆਂ ਚੀਜ਼ਾਂ ਨੂੰ ਹਮੇਸ਼ਾ ਦਿਮਾਗ ਦੇ ਵਿੱਚ ਰੱਖਦੇ ਹੋਏ ਉਹਨੂੰ ਚਲਾਉਣਾ ਸ਼ੁਰੂ ਕਰ ਦੋਗੇ। ਜਦੋਂ ਤੁਸੀਂ ਐਕਚੁਅਲ ਦੇ ਵਿੱਚ ਚਲਾਉਂਗੇ ਤਾਂ ਉਹ ਦਿਮਾਗ ਦੇ ਵਿੱਚ ਰੱਖ ਕੇ ਚਲਾਉਂਗੇ ਜੀ, ਐਵੇਂ ਮੈਂ ਮੋੜ ਕੱਟਣਾ, ਐਵੇਂ ਬ੍ਰੇਕ ਲਗਾਣੀ ਹੈ, ਸਾਰਾ ਕੁਝ ਮਾਈਂਡ ਦੇ ਵਿੱਚ ਰੱਖ ਕੇ ਚੱਲੋਗੇ ਤੇ ਫਿਰ ਥੋੜੀ ਐਕਟਿਵ ਐਕਸਪੈਰੀਮੈਂਟੇਸ਼ਨ ਹੋ ਜਾਏਗੀ। ਜਦੋਂ ਤੁਹਾਨੂੰ ਪ੍ਰੋਪਰ ਚਲਾਉਣਾ ਆ ਜਾਏਗਾ, ਉਸ ਸਮੇਂ ਐਕਟਿਵ ਐਕਸਪੈਰੀਮੈਂਟੇਸ਼ਨ ਦੇ ਵਿੱਚ ਤੁਸੀਂ ਕੀ ਆ ਪ੍ਰੋਪਰਲੀ ਬਾਈਕ ਰਾਈਡ ਕਰਨਾ ਜਾਂ ਕਾਰ ਚਲਾਣੀ ਸਿੱਖ ਜਾਓਗੇ। ਇਸੇ ਤਰੀਕੇ ਨਾਲ ਜਿਹੜੀ teaching ਆ, ਸਭ ਤੋਂ ਪਹਿਲਾਂ ਜਿਹੜੇ ਕੰਕਰੀਟ ਐਕਸਪੈਰੀਮੈਂਟੇਸ਼ਨ ਆ, ਪਹਿਲਾਂ ਤੁਹਾਡੇ ਜਿਹੜੇ ਦੋ ਜਿਹੜੇ ਸਮੈਸਟਰ ਨੇ ਉਹਦੇ ਵਿੱਚ ਤੁਹਾਨੂੰ teacher ਸਿਖਾਣਗੇ ਪ੍ਰੈਜੈਂਟੇਸ਼ਨ ਦੇ ਥਰੂ ਕਿ ਤੁਸੀਂ ਕਿੱਦਾਂ teaching ਕਰਨੀ ਹੈ। ਫਿਰ ਥਰਡ ਸਮੈਸਟਰ ਦੇ ਵਿੱਚ ਤੁਹਾਨੂੰ ਉਹਨਾਂ ਨੇ ਸਾਰਾ ਕੁਝ ਸਿਖਾ ਕੇ ਕਿਵੇਂ ਤੁਸੀਂ ਨੇ ਕਲਾਸ ਦੇ ਵਿੱਚ ਡੀਲ ਕਰਨਾ, ਤੁਹਾਨੂੰ ਉਹਨਾਂ ਨੇ ਸਕੂਲ 'ਚ ਭੇਜ ਦੇਣਾ। ਸਕੂਲ 'ਚ ਜਾ ਕੇ ਤੁਸੀਂ ਉਹੀ ਚੀਜ਼ਾਂ ਫਿਰ ਰਿਮਾਈਂਡ ਕਰੋਗੇ ਕਿ ਅਸੀਂ ਨੇ ਵੀ ਜੋ ਸਿੱਖਿਆ ਸੀ, ਸਾਨੂੰ ਟੀਚਰਸ ਨੇ ਸਿਖਾਇਆ ਸੀ, ਉਹਨੂੰ ਇੰਪਲੀਮੈਂਟ ਕਰਨ ਲਈ। ਫਿਰ ਥਰਡ ਸਟੇਜ ਦੇ ਵਿੱਚ ਜਾ ਕੇ ਤੁਸੀਂ ਉਹ ਸਾਰੀਆਂ ਚੀਜ਼ਾਂ ਇੰਪਲੀਮੈਂਟ ਕਰਕੇ ਕਲਾਸ 'ਚ ਪੜ੍ਹਾਉਣ ਲੱਗ ਗਏ। ਫਿਰ ਲਾਸਟ ਦੇ ਵਿੱਚ ਤੁਸੀਂ ਅੱਛੇ teacher ਸਭ ਕੁਝ ਹੈਂਡਲ ਕਰਨਾ ਸਿੱਖ ਗਏ। ਇਹ ਇਹਦਾ ਪ੍ਰੋਸੈਸ ਹੈ ਜੀ experiential learning ਦਾ, ਜਿਹੜਾ ਡੀਏ ਕੋਲਬ ਨੇ ਦਿੱਤਾ ਹੈ ਜੀ।
ਓਕੇ, ਧੰਨਵਾਦ ਮੈਡਮ ਜਸਪ੍ਰੀਤ ਤੁਹਾਡਾ ਬਹੁਤ-ਬਹੁਤ ਕਿ ਤੁਸੀਂ ਸਾਡੇ ਮਾਧਿਅਮ ਰਾਹੀਂ ਸਾਡੇ ਵਿਦਿਆਰਥੀਆਂ ਨੂੰ experiential learning ਦੇ ਵੱਖ-ਵੱਖ ਪੜਾਵਾਂ ਬਾਰੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਾਣਕਾਰੀ ਦਿੱਤੀ ਹੈ। ਉਮੀਦ ਕਰਦੀ ਹਾਂ ਕਿ ਇਹ ਸਾਰੀ ਜਾਣਕਾਰੀ, ਪਿਆਰੇ ਵਿਦਿਆਰਥੀਓ, ਤੁਹਾਡੇ ਆਉਣ ਵਾਲੇ ਸਮੇਂ ਵਿੱਚ ਬਹੁਤ ਹੀ ਲਾਹੇਵੰਦ ਹੋਵੇਗੀ। ਧੰਨਵਾਦ ਮੈਮ।
Thank you.